ਜਦੋਂ ਦੀ ਇਹ ਝਾੜੂ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਉਦੋਂ ਦਾ ਬਰਬਾਦ ਹੋਇਆ, ਪਤਾ ਨਹੀਂ ਕਿਹੜੇ ਨੰਬਰ ਤੇ ਆ ਗਿਆ। ਅਰਥ ਵਿਵਸਥਾ ਖਤਮ ਕਰਤੀ ਪੰਜਾਬ ਦੀ, ਨਸ਼ੇ ਡੋਬਤਾ ਝਾੜੂ ਪਾਰਟੀ ਨੇ ਸਰਕਾਰ ਨੂੰ। ਕਿਸਾਨਾਂ ਦੇ ਅਸੀਂ ਨਾਲ ਹੈ, ਜਿਹੜੀ ਸੱਚ ਦਿਲੋਂ ਗੱਲ ਹੈ, ਕਿਸਾਨਾਂ ਦੇ ਨਾਲ ਬੀਜੇਪੀ ਸ਼ੁਰੂ ਤੋਂ ਹੀ ਹੈ, ਪਹਿਲਾਂ ਵੀ ਹੈ, ਅੱਜ ਵੀ ਯਾਰ। ਸਾਡੇ ਕਿਸਾਨ ਵੀਰਾਂ ਨੂੰ ਕਿਸਾਨ ਨਿਧੀ ਯੋਜਨਾ ਤਹਿਤ ਪੈਸਾ ਮਿਲ ਰਿਹਾ, ਸੈਂਟਰ ਤੋਂ ਮਿਲ ਰਿਹਾ, ਐਮਐਸਪੀ ਮਿਲ ਰਹੀ ਹੈ, ਸੈਂਟਰ ਤੋਂ ਮਿਲ ਰਹੀ ਹੈ। ਕੌਣ ਦੇ ਰਿਹਾ ਹੋਰ ਮੈਨੂੰ ਦੱਸੋ? ਪੰਜਾਬ ਨੇ ਕੀ ਦਿੱਤਾ ਆ? ਪੰਜਾਬ ਦੀ ਸਰਕਾਰ ਨੇ ਕੀ ਦਿੱਤਾ ਆ? ਉਹ ਸਵਾਲ ਹੈ, ਗੱਲ ਤਾਂ ਉਹਦੀ ਹੈ। ਬੰਦ ਕਰਨ ਨਾਲ ਥੋੜੀ ਕੋਈ ਜ਼ਿਆਦਾ ਸਮਰਥਨ ਹੁੰਦਾ ਹੈ, ਗੱਲ ਦਿਲੋਂ ਰਿਸਪੈਕਟ ਦੀ ਹੈ, ਅਸੀਂ ਕਰਦੇ ਹਾਂ ਰਿਸਪੈਕਟ। ਕੋਈ ਗੱਲ ਬਿਲਕੁਲ।
ਨਹੀਂ, ਹੁਣ ਬੰਦ ਦਾ ਤੁਸੀਂ ਸਮਰਥਨ ਕਰਦੇ ਹੋ ਜਿਹੜਾ ਬੰਦ ਕੀਤਾ?
ਦੇਖੋ ਮੇਰੀ ਗੱਲ ਸੁਣੋ, ਜੇਕਰ ਕਿਸਾਨਾਂ ਨੇ ਕੋਈ ਸੋਚ ਸਮਝ ਕੇ ਇਹ ਪਲੈਨਿੰਗ ਕੀਤੀ ਹੋਣੀ ਹੈ, ਜੇ ਪਲੈਨਿੰਗ ਕੀਤੀ ਹੈ ਕੋਈ ਗੱਲ ਨਹੀਂ, ਅਸੀਂ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ।
ਹਰ ਵਰਗ ਵੱਲੋਂ ਆਪਣਾ ਬੰਦ ਕਰਕੇ ਕਿਸਾਨਾਂ ਦੇ ਨਾਲ ਖੜੇ ਨੇ, ਪਰ ਤੁਸੀਂ ਆਪਣਾ ਦਫ਼ਤਰ ਖੋਲ੍ਹ ਕੇ ਬੈਠੇ ਹੋ।
ਰੋਸ ਹੋਣਾ ਚਾਹੀਦਾ ਸਰਕਾਰ ਨਾਲ, ਪੰਜਾਬ ਸਰਕਾਰ ਦੇ ਨਾਲ, ਕਿਉਂਕਿ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਕਿਸਾਨਾਂ ਦਾ ਮਸਲਾ ਹੈ। ਪੰਜਾਬ ਦੇ ਵਿੱਚ ਸਰਕਾਰ ਹੈਗੀ ਹੈ ਆਮ ਆਦਮੀ ਪਾਰਟੀ ਦੀ, ਉਹ ਕਿਸਾਨਾਂ ਦਾ ਮਸਲਾ ਹੱਲ ਕਰੇ ਯਾਰ, ਕਿਉਂ ਨਹੀਂ ਕਰ ਸਕਦੀ? ਕਾਰਨ ਕੀ ਹੈ? ਕਿਸਾਨਾਂ ਨੂੰ ਦੱਸੇ। ਉੱਥੇ ਫੋਟੋ ਖਿਚਾ ਕੇ ਮੁੜਨ ਨਾਲ ਤਾਂ ਕੁਝ ਨਹੀਂ ਬਣਨਾ ਹੈ। ਆਪਣੇ ਆਪ ਨੂੰ ਲੀਡਰ ਬਣਾਉਣਾ ਹੈ ਤਾਂ ਤੁਸੀਂ ਕਿਸਾਨਾਂ ਦੇ ਮਸਲੇ ਹੱਲ ਕਰੋ। ਕੀ ਗੱਲ ਬਈ, ਸਰਕਾਰ ਤੁਹਾਡੀ ਹੈ, ਤੁਹਾਨੂੰ ਲੋਕ ਸਵਾਲ ਕਰ ਰਹੇ ਨੇ, ਕਿਸਾਨ ਤੁਹਾਡੇ ਖਿਲਾਫ ਬੈਠੇ।
ਸਟੇਟ ਗੌਰਮੈਂਟ ਦੀ ਜ਼ਿੰਮੇਵਾਰੀ ਨਹੀਂ ਬਣਦੀ ਤਾਂ ਇਹ ਕੇਂਦਰ ਦੀ ਜ਼ਿੰਮੇਵਾਰੀ, ਕਿਉਂਕਿ ਜਿਹੜੇ ਵੀ ਫੰਡ ਹੋਣੇ ਨੇ ਕਿਸਾਨਾਂ ਲਈ ਜਾਂ ਕੋਈ ਜਿਵੇਂ ਐਮਐਸਪੀ ਦੀ ਗਰੰਟੀ ਦੇਣੀ, ਉਹ ਕੇਂਦਰ ਦੇ ਹੱਥ ਦੇ ਵਿੱਚ ਆ। ਕਿਉਂ ਨਹੀਂ ਦਿੱਤੀ ਜਾ ਰਹੀ? ਤੁਸੀਂ ਕਿਉਂ ਨਹੀਂ ਕਹਿ ਗੱਲ ਕਰਦੇ ਸੂਬੇ ਦੀ?
ਕਈ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿਹੜੀਆਂ ਗੱਲਾਂ ਛੋਟੀਆਂ ਬਹੁਤ ਰਹਿ ਗਈਆਂ, ਉਹ ਪੰਜਾਬ ਸਰਕਾਰ ਲੈ ਕੇ ਜਾਵੇ ਨਾ ਮਸਲੇ ਕੇਂਦਰ ਕੋਲ। ਪੰਜਾਬ ਸਰਕਾਰ ਤਾਂ ਸਟੈਪ ਚੱਕਦੀ ਨਹੀਂ। ਮੁੱਖ ਮੰਤਰੀ ਸਾਹਿਬ ਉੱਥੇ ਆਸਟ੍ਰੇਲੀਆ ਦੇ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਦੌਰੇ ਕਰਦੇ ਫਿਰ ਰਹੇ ਨੇ, ਹਾਂਜੀ, ਨਵੇਂ ਸਾਲ ਮਨਾ ਰਹੇ ਨੇ ਕਿਸਾਨਾਂ ਨੂੰ ਛੱਡ ਕੇ ਇੱਥੇ। ਡੱਲੇਵਾਲ ਸਾਹਿਬ ਮਰਨ ਵਰਤਨ ਤੇ ਬੈਠੇ ਨੇ ਤੇ ਸਾਡੇ ਮੁੱਖ ਮੰਤਰੀ ਉਹ ਵਿਦੇਸ਼ਾਂ 'ਚ ਸੈਰ ਕਰਦੇ ਫਿਰ। ਖਿਲਾਉਣ ਜੀ ਖਿਲਾਉਣ, ਮੈਂ ਕਹਿੰਦਾ ਫੋਟੋ ਨਾ ਖਿਚਾਉਣ, ਉਹ ਧਰਨਾ ਜਿਹੜਾ ਮਰਨ ਵਰਤਨ ਹੈ ਸਰਦਾਰ ਡੱਲੇਵਾਲ ਸਾਹਿਬ ਦਾ ਖਿਲਾਉਣ।
ਕਿਉਂ ਅਮਿਤ ਸ਼ਾਹ ਨਹੀਂ ਪਹੁੰਚੇ ਉੱਥੇ?
ਮਰਨ ਵਰਤਨ ਜਿਹੜਾ ਖਿਲਾ ਕੇ ਹੀ ਗੱਲ ਬਣਨੀ ਹੈ ਉਹਨਾਂ ਦਾ, ਖਿਲਾ ਕੇ ਮਰਨ ਵਰਤਨ ਦੀ ਸਰਕਾਰ ਕੋਲ ਜਾਣ, ਕੇਂਦਰ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਨੇ ਯਾਰ, ਕੋਈ ਜਰੀਆ ਹੁੰਦਾ ਜਾਣ ਦਾ। ਪੰਜਾਬ ਸਰਕਾਰ ਤਾਂ ਕੋਈ ਸਟੈਪ ਲੈਣ ਰਹੀ, ਸੁਸਰੀ ਦੀ ਨਹੀਂ ਸੁੱਤੀ ਹੋਈ, ਸੁੱਤੀ ਰਹਿਣ ਦਿਓ। ਹੁਣ ਅਸੀਂ ਕੀ ਕਰ ਸਕਦੇ ਹਾਂ? ਸਾਡੀ ਸਰਕਾਰ ਤਾਂ ਪੰਜਾਬ 'ਚ ਹੈ ਨਹੀਂ ਵੀਰ।
ਪੰਜਾਬ ਦੇ ਵਿੱਚ ਦੁਕਾਨਦਾਰਾਂ ਵੱਲੋਂ ਕਿਸਾਨਾਂ ਨੂੰ ਸਮਰਥਨ ਦਿੱਤਾ ਜਾ ਰਿਹਾ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦੇ ਜੋ ਮੁੱਖ ਬੁਲਾਰੇ ਨੇ ਕੁਲਦੀਪ ਸਿੰਘ ਸਿੱਧੂਪੁਰ ਵੱਲੋਂ ਆਪਣਾ ਦਫ਼ਤਰ ਖੋਲ੍ਹਿਆ ਗਿਆ। ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਜਿੱਥੇ ਕਿ ਕਿਸਾਨਾਂ ਨੂੰ ਹਰ ਵਰਗ ਵੱਲੋਂ ਸਮਰਥਨ ਦਿੱਤਾ ਜਾ, ਚਾਹੇ ਭਾਈਚਾਰ ਦੁਕਾਨਦਾਰ ਹੋਣ, ਚਾਹੇ ਦੋਜੀ ਹੋਣ, ਚਾਹੇ ਕੋਈ ਵੀ ਮਹਿਕਮਾ ਹੋਵੇ, ਉਹਨਾਂ ਵੱਲੋਂ ਕਿਸਾਨਾਂ ਨੂੰ ਸਮਰਥਨ ਦਿੱਤਾ ਜਾ ਰਿਹਾ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਉੱਥੇ ਹੀ ਗੱਲਬਾਤ ਕਰਾਂਗੇ ਭਾਜਪਾ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਜੀ। ਤੁਸੀਂ ਦਫ਼ਤਰ ਆਪਣਾ ਖੋਲ੍ਹਿਆ ਹੋਇਆ, ਕਿ ਤੁਸੀਂ ਕਿਸਾਨਾਂ ਦੇ ਨਾਲ ਨਹੀਂ ਹੈਗੇ?
ਬਿਲਕੁਲ ਨਾਲ ਹੈ ਜੀ। ਇਹ ਤੁਹਾਨੂੰ ਕਿਵੇਂ ਸ਼ੱਕ ਪੈ ਗਿਆ ਵੀ ਮੈਂ ਕਿਸਾਨਾਂ ਦੇ ਨਾਲ ਨਹੀਂ? ਦਿਲੋਂ ਨਾਲ ਹੋਣਾ ਚਾਹੀਦਾ ਬੰਦਾ, ਬੰਦ ਕਰਕੇ ਕੋਈ ਜ਼ਿਆਦਾ ਦਿਲੋਂ ਨਾਲ ਨਹੀਂ ਹੁੰਦਾ। ਦਿਲੋਂ ਨਾਲ ਹੈ ਕਿਸਾਨਾਂ ਦੇ, ਕੋਈ ਗੱਲ ਨਹੀਂ, ਕਿਸਾਨ ਸਾਡੇ ਅੰਨਦਾਤਾ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ।
ਹਰ ਵਰਗ ਵੱਲੋਂ ਆਪਣਾ ਬੰਦ ਕਰਕੇ ਕਿਸਾਨਾਂ ਦੇ ਨਾਲ ਖੜੇ ਨੇ, ਪਰ ਤੁਸੀਂ ਆਪਣਾ ਦਫ਼ਤਰ ਖੋਲ੍ਹ ਕੇ ਬੈਠੇ ਹੋ।
ਰੋਸ ਹੋਣਾ ਚਾਹੀਦਾ ਸਰਕਾਰ ਨਾਲ, ਪੰਜਾਬ ਸਰਕਾਰ ਦੇ ਨਾਲ, ਕਿਉਂਕਿ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਕਿਸਾਨਾਂ ਦਾ ਮਸਲਾ ਹੈ। ਪੰਜਾਬ ਦੇ ਵਿੱਚ ਸਰਕਾਰ ਹੈਗੀ ਹੈ ਆਮ ਆਦਮੀ ਪਾਰਟੀ ਦੀ, ਉਹ ਕਿਸਾਨਾਂ ਦਾ ਮਸਲਾ ਹੱਲ ਕਰੇ ਯਾਰ, ਕਿਉਂ ਨਹੀਂ ਕਰ ਸਕਦੀ? ਕਾਰਨ ਕੀ ਹੈ? ਕਿਸਾਨਾਂ ਨੂੰ ਦੱਸੇ। ਉੱਥੇ ਫੋਟੋ ਖਿਚਾ ਕੇ ਮੁੜਨ ਨਾਲ ਤਾਂ ਕੁਝ ਨਹੀਂ ਬਣਨਾ ਹੈ। ਆਪਣੇ ਆਪ ਨੂੰ ਲੀਡਰ ਬਣਾਉਣਾ ਹੈ ਤਾਂ ਤੁਸੀਂ ਕਿਸਾਨਾਂ ਦੇ ਮਸਲੇ ਹੱਲ ਕਰੋ। ਕੀ ਗੱਲ ਬਈ, ਸਰਕਾਰ ਤੁਹਾਡੀ ਹੈ, ਤੁਹਾਨੂੰ ਲੋਕ ਸਵਾਲ ਕਰ ਰਹੇ ਨੇ, ਕਿਸਾਨ ਤੁਹਾਡੇ ਖਿਲਾਫ ਬੈਠੇ ਨੇ।
ਜਦੋਂ ਕਿ ਸਟੇਟ ਗੌਰਮੈਂਟ ਦੀ ਜ਼ਿੰਮੇਵਾਰੀ ਨਹੀਂ ਬਣਦੀ ਤਾਂ ਇਹ ਕੇਂਦਰ ਦੀ ਜ਼ਿੰਮੇਵਾਰੀ, ਕਿਉਂਕਿ ਜਿਹੜੇ ਵੀ ਫੰਡ ਹੋਣੇ ਨੇ ਕਿਸਾਨਾਂ ਲਈ ਜਾਂ ਕੋਈ ਜਿਵੇਂ MSP ਦੀ ਗਰੰਟੀ ਦੇਣੀ, ਉਹ ਕੇਂਦਰ ਦੇ ਹੱਥ ਦੇ ਵਿੱਚ ਆ। ਕਿਉਂ ਨਹੀਂ ਦਿੱਤੀ ਜਾ ਰਹੀ? ਤੁਸੀਂ ਕਿਉਂ ਨਹੀਂ ਕਹਿ ਗੱਲ ਕਰਦੇ ਸੂਬੇ ਦੀ?
ਕਈ ਫਸਲਾਂ ਤੇ MSP ਮਿਲ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿਹੜੀਆਂ ਗੱਲਾਂ ਛੋਟੀਆਂ ਬਹੁਤ ਰਹਿ ਗਈਆਂ, ਉਹ ਪੰਜਾਬ ਸਰਕਾਰ ਲੈ ਕੇ ਜਾਵੇ ਨਾ ਮਸਲੇ ਕੇਂਦਰ ਕੋਲ। ਪੰਜਾਬ ਸਰਕਾਰ ਤਾਂ ਸਟੈਪ ਚੱਕਦੀ ਨਹੀਂ। ਮੁੱਖ ਮੰਤਰੀ ਸਾਹਿਬ ਉੱਥੇ ਆਸਟ੍ਰੇਲੀਆ ਦੇ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਦੌਰੇ ਕਰਦੇ ਫਿਰ ਰਹੇ ਨੇ, ਹਾਂਜੀ, ਨਵੇਂ ਸਾਲ ਮਨਾ ਰਹੇ ਨੇ ਕਿਸਾਨਾਂ ਨੂੰ ਛੱਡ ਕੇ ਇੱਥੇ। ਡੱਲੇਵਾਲ ਸਾਹਿਬ ਮਰਨ ਵਰਤਨ ਤੇ ਬੈਠੇ ਨੇ ਤੇ ਸਾਡੇ ਮੁੱਖ ਮੰਤਰੀ ਉਹ ਵਿਦੇਸ਼ਾਂ 'ਚ ਸੈਰ ਕਰਦੇ ਫਿਰਦੇ ਨੇ। ਦੱਸੋ ਜੀ, ਇਹ ਕੋਈ ਗੱਲ ਹੈ?
ਨਹੀਂ ਚਲੋ, ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਜਿੱਥੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਪਹੁੰਚੇ ਨੇ ਕਿਸਾਨਾਂ ਦੇ ਨਾਲ, ਪਰ ਕਿਉਂ ਨਹੀਂ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਕਿਉਂ ਨਹੀਂ ਪਹੁੰਚੇ ਉੱਥੇ?
ਖਿਲਾਉਣ ਜੀ, ਖਿਲਾਉਣ।
ਕਿਉਂ ਅਮਿਤ ਸ਼ਾਹ ਨਹੀਂ ਪਹੁੰਚੇ ਉੱਥੇ?
ਮੈਂ ਕਹਿੰਦਾ ਫੋਟੋ ਨਾ ਖਿਚਾਉਣ, ਉਹ ਧਰਨਾ ਜਿਹੜਾ ਮਰਨ ਵਰਤਨ ਹੈ ਸਰਦਾਰ ਡੱਲੇਵਾਲ ਸਾਹਿਬ ਦਾ, ਖਿਲਾਉਣ। ਮਰਨ ਵਰਤਨ ਜਿਹੜਾ ਖਿਲਾ ਕੇ ਹੀ ਗੱਲ ਬਣਨੀ ਹੈ ਉਹਨਾਂ ਦਾ, ਖਿਲਾ ਕੇ ਮਰਨ ਵਰਤਨ ਦੀ ਸਰਕਾਰ ਕੋਲ ਜਾਣ। ਕੇਂਦਰ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਨੇ ਯਾਰ, ਕੋਈ ਜਰੀਆ ਹੁੰਦਾ ਜਾਣ ਦਾ। ਪੰਜਾਬ ਸਰਕਾਰ ਤਾਂ ਕੋਈ ਸਟੈਪ ਲੈ ਨਹੀਂ ਰਹੀ, ਸੁਸਰੀ ਦੀ ਨਹੀਂ ਸੁੱਤੀ ਹੋਈ, ਸੁੱਤੀ ਰਹਿਣ ਦਿਓ। ਹੁਣ ਅਸੀਂ ਕੀ ਕਰ ਸਕਦੇ ਹਾਂ? ਸਾਡੀ ਸਰਕਾਰ ਤਾਂ ਪੰਜਾਬ 'ਚ ਹੈ ਨਹੀਂ ਵੀਰ।
ਕਿਸਾਨ ਕਹਿੰਦੇ ਨੇ ਕਿ ਭਾਜਪਾ ਵੱਲੋਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਕਿਸਾਨ ਪੰਜਾਬ ਨੂੰ ਉਜਾੜਿਆ ਜਾ ਰਿਹਾ ਭਾਜਪਾ ਵੱਲੋਂ।
ਉਜਾੜਿਆ ਤੁਸੀਂ ਦੱਸੋ ਮੈਨੂੰ, ਜਦੋਂ ਦੀ ਇਹ ਝਾੜੂ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਉਦੋਂ ਦਾ ਬਰਬਾਦ ਹੋਇਆ, ਪਤਾ ਨਹੀਂ ਕਿਹੜੇ ਨੰਬਰ ਤੇ ਆ ਗਿਆ। ਅਰਥ ਵਿਵਸਥਾ ਖਤਮ ਕਰਤੀ ਪੰਜਾਬ ਦੀ, ਨਸ਼ੇ ਡੋਬਤਾ ਝਾੜੂ ਪਾਰਟੀ ਨੇ ਸਰਕਾਰ ਨੂੰ। ਕਿਸਾਨਾਂ ਦੇ ਅਸੀਂ ਨਾਲ ਹੈ, ਜਿਹੜੀ ਸੱਚ ਦਿਲੋਂ ਗੱਲ ਹੈ, ਕਿਸਾਨਾਂ ਦੇ ਨਾਲ ਬੀਜੇਪੀ ਸ਼ੁਰੂ ਤੋਂ ਹੀ ਹੈ, ਪਹਿਲਾਂ ਵੀ ਹੈ, ਅੱਜ ਵੀ ਯਾਰ। ਸਾਡੇ ਕਿਸਾਨ ਵੀਰਾਂ ਨੂੰ ਕਿਸਾਨ ਨਿਧੀ ਯੋਜਨਾ ਤਹਿਤ ਪੈਸਾ ਮਿਲ ਰਿਹਾ, ਸੈਂਟਰ ਤੋਂ ਮਿਲ ਰਿਹਾ, MSP ਮਿਲ ਰਹੀ ਹੈ, ਸੈਂਟਰ ਤੋਂ ਮਿਲ ਰਹੀ ਹੈ। ਕੌਣ ਦੇ ਰਿਹਾ ਹੋਰ ਮੈਨੂੰ ਦੱਸੋ? ਪੰਜਾਬ ਨੇ ਕੀ ਦਿੱਤਾ ਆ? ਪੰਜਾਬ ਦੀ ਸਰਕਾਰ ਨੇ ਕੀ ਦਿੱਤਾ ਆ? ਉਹ ਸਵਾਲ ਹੈ, ਗੱਲ ਤਾਂ ਉਹਦੀ ਹੈ। ਬੰਦ ਕਰਨ ਨਾਲ ਥੋੜ੍ਹੀ ਕੋਈ ਜ਼ਿਆਦਾ ਸਮਰਥਨ ਹੁੰਦਾ ਹੈ, ਗੱਲ ਦਿਲੋਂ ਰਿਸਪੈਕਟ ਦੀ ਹੈ, ਅਸੀਂ ਕਰਦੇ ਹਾਂ ਰਿਸਪੈਕਟ, ਕੋਈ ਗੱਲ ਬਿਲਕੁਲ।
ਨਹੀਂ ਹੁਣ ਬੰਦ ਦਾ ਤੁਸੀਂ ਸਮਰਥਨ ਕਰਦੇ ਹੋ ਜਿਹੜਾ ਬੰਦ ਕੀਤਾ ਹੈ?
ਦੇਖੋ ਮੇਰੀ ਗੱਲ ਸੁਣੋ, ਜੇਕਰ ਕਿਸਾਨਾਂ ਨੇ ਕੋਈ ਸੋਚ ਸਮਝ ਕੇ ਇਹ ਪਲੈਨਿੰਗ ਕੀਤੀ ਹੋਣੀ ਹੈ, ਜੇ ਪਲੈਨਿੰਗ ਕੀਤੀ ਹੈ ਕੋਈ ਗੱਲ ਨਹੀਂ, ਅਸੀਂ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ, ਅਸੀਂ ਨਾਲ।
ਸੋ ਇਹ ਸਨ ਭਾਜਪਾ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਜਿੱਥੇ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਹੈ, ਦਿਲੋਂ ਸਮਰਥਨ ਹੋਣਾ ਚਾਹੀਦਾ ਹੈ, ਕਿਉਂਕਿ ਨਾ ਕਿ ਐਵੇਂ ਬੰਦ ਕਰਕੇ ਹੋਣਾ ਚਾਹੀਦਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।